ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੀ ਰਸੋਈ ਦੇ ਵਿੱਚ ਇਹ ਦੋ ਬਰਤਨ ਹਮੇਸ਼ਾ ਭਰ ਕੇ ਰੱਖਿਆ ਕਰੋ, ਕਿਉਂਕਿ ਜਿਹੜੀਆਂ ਭੈਣਾਂ ਬੀਬੀਆਂ ਆਪਣੀ ਰਸੋਈ ਦੇ ਵਿੱਚ, ਆਪਣੇ ਘਰ ਦੇ ਵਿੱਚ ਇਹ ਦੋ ਬਰਤਨ ਭਰ ਕੇ ਰੱਖਦੀਆਂ ਨੇ, ਉਹਨਾਂ ਘਰਾਂ ਦੀ ਬਰਕਤ, ਉਹਨਾਂ ਘਰਾਂ ਦੀ ਸੁੱਖ ਸ਼ਾਂਤੀ ਹਮੇਸ਼ਾ ਹੀ ਵੱਧਦੀ ਜਾਂਦੀ ਆ। ਤਾਂ ਇਹ ਦੋ ਬਰਤਨ ਕਿਹੜੇ ਆ ਅਤੇ ਕਿਹੜੀ ਚੀਜ਼ ਦੇ ਨਾਲ ਆਪਾਂ ਭਰ ਕੇ ਰੱਖਣੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਵੀਡੀਓ ਸੁਣਨ ਤੋਂ ਬਾਅਦ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਇਸ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਅੱਜ ਦੀ ਵੀਡੀਓ ਦੇ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਆਪ ਜੀ ਦੇ ਨਾਲ ਆਪਣੇ ਅੱਖੀਂ ਦੇਖਿਆ ਹੋਇਆ ਬਿਰਤਾਂਤ ਆਪ ਜੀ ਦੇ ਨਾਲ ਸਾਂਝਾ ਕਰਾਂਗੀ। ਦੇਖੋ ਜੀ, ਸਾਡੇ ਸਮੇਂ ਦੇ ਵਿੱਚ ਜਦੋਂ ਅਸੀਂ ਪੜ੍ਹਾਈ ਕਰ ਰਹੇ ਸਾਂ ਤਾਂ ਉਸ ਵੇਲੇ ਸਾਡੇ ਪਿੰਡ ਦਾ ਸਕੂਲ ਸਿਰਫ 10ਵੀਂ ਤੱਕ ਸੀ। ਹੁਣ ਸਾਡੇ ਪਿੰਡ ਨੇ ਬਹੁਤ ਤਰੱਕੀ ਕਰ ਲਈ ਆ, ਪਰ ਉਸ ਵੇਲੇ ਸਕੂਲ 10ਵੀਂ ਤੱਕ ਸੀ। ਤਾਂ 10ਵੀਂ ਤੋਂ ਬਾਅਦ ਦੀ ਪੜ੍ਹਾਈ ਬੱਚਿਆਂ ਨੂੰ ਸ਼ਹਿਰ ਦੇ ਵਿੱਚ ਜਾ ਕੇ ਕਰਨੀ ਪੈਂਦੀ ਸੀ। ਸਾਡੇ ਨੇੜੇ ਸ਼ਹਿਰ ਤਾਂ ਪੈਂਦਾ ਸੀ, ਪਰ ਸ਼ਹਿਰੋਂ ਰੋਜ਼ਾਨਾ ਆਉਣਾ ਜਾਣਾ ਬੜਾ ਔਖਾ ਲੱਗਦਾ ਸੀ। ਇਸ ਕਰਕੇ ਮੈਂ 10ਵੀਂ ਤੋਂ ਬਾਅਦ ਦੀ ਪੜ੍ਹਾਈ ਸ਼ਹਿਰ ਦੇ ਵਿੱਚ ਕੀਤੀ, ਆਪਣੇ ਇੱਕ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਰਹਿ ਕੇ। ਤੇ ਉਹ ਰਿਸ਼ਤੇਦਾਰਾਂ ਦੇ ਗੁਆਂਢ ਦੇ ਵਿੱਚ ਇੱਕ ਪਰਿਵਾਰ ਐਸਾ ਰਹਿੰਦਾ ਸੀ ਜਿਹਦੇ ਵਿੱਚ ਇੱਕ ਬਜ਼ੁਰਗ ਮਾਤਾ ਜੀ ਸੀ। ਉਹ ਬਜ਼ੁਰਗ ਮਾਤਾ ਜੀ ਮੈਨੂੰ ਬਹੁਤ ਪਿਆਰ ਕਰਦੇ ਸੀ। ਤੇ ਮੈਨੂੰ ਪਿਆਰ ਕਰਨ ਦੀ ਵਜ੍ਹਾ ਕੀ ਸੀ? ਕਿਉਂਕਿ ਉਹ ਮਾਤਾ ਜੀ ਬੜੇ ਧਾਰਮਿਕ ਬਿਰਤੀ ਵਾਲੇ ਸਨ। ਉਹਨਾਂ ਨੇ ਜਿੱਥੇ ਵੀ ਧਾਰਮਿਕ ਸਥਾਨ ਤੇ ਜਾਣਾ, ਉੱਥੋਂ ਕੋਈ ਨਾ ਕੋਈ ਕਿਤਾਬ ਲੈ ਆਉਣੀ। ਸਾਖੀਆਂ, ਕਥਾ ਕਹਾਣੀਆਂ ਉਹਨਾਂ ਕਿਤਾਬਾਂ ਦੇ ਵਿੱਚ ਹੁੰਦੀਆਂ ਸਨ। ਤਾਂ ਉਹ ਮਾਤਾ ਜੀ ਨੇ ਮੇਰੇ ਕੋਲ ਆਉਣਾ, ਮੈਨੂੰ ਕਹਿਣਾ ਕਿ ਮੈਨੂੰ ਕੋਈ ਨਾ ਕੋਈ ਕਥਾ, ਕੋਈ ਕਹਾਣੀ ਇਹਦੇ ਵਿੱਚੋਂ ਪੜ੍ਹ ਕੇ ਸੁਣਾ। ਉਹ ਮਾਤਾ ਜੀ ਦੇ ਆਪਣੇ 3 ਪੁੱਤਰ, 3 ਨੌਵਾਂ ਅਤੇ ਪੁੱਤ ਪੋਤਰੀਆਂ ਸਨ। ਉਹ ਮਾਤਾ ਜੀ ਦੀਆਂ 2 ਪੋਤਰੀਆਂ, ਉਹ ਵੀ ਪਲੱਸ 2 ਦੇ ਵਿੱਚ ਪੜ੍ਹਦੀਆਂ ਸਨ, ਮੇਰੇ ਨਾਲ ਹੀ ਸੀ। ਤਾਂ ਉਹ ਵੀ ਉਹਨਾਂ ਨੂੰ ਉਹ ਧਾਰਮਿਕ ਕਿਤਾਬਾਂ ਪੜ੍ਹ ਕੇ ਸੁਣਾਉਂਦੀਆਂ ਸੀ, ਪਰ ਪੜ੍ਹਾਈ ਕਰਨ ਦੇ ਕਰਕੇ ਹੁਣ ਬਹੁਤਾ ਸਮਾਂ ਤਾਂ ਮਾਤਾ ਜੀ ਨੂੰ ਨਹੀਂ ਦੇ ਪਾਉਂਦੇ ਸਾਂ, ਤਾਂ ਅੱਧਾ ਪੌਣਾ ਘੰਟਾ ਉਹਨਾਂ ਨੇ ਕੁਝ ਨਾ ਕੁਝ ਸੁਣਾ ਦੇਣਾ ਅਤੇ ਅੱਧਾ ਪੌਣਾ ਘੰਟਾ ਮੇਰੇ ਕੋਲ ਉਹਨਾਂ ਨੇ ਆ ਕੇ ਬੈਠਣਾ, ਮੇਰੇ ਕੋਲੋਂ ਵੀ ਆਪਣੀ ਲਿਆਂਦੀ ਹੋਈ ਕਿਤਾਬ ਦੇ ਵਿੱਚੋਂ ਕੋਈ ਸਾਖੀ, ਕਥਾ, ਕਹਾਣੀ ਸੁਣ ਕੇ ਜਾਣਾ। ਉਹ ਮਾਤਾ ਜੀ ਦਾ ਸੁਭਾਅ ਬਹੁਤ ਹੀ ਚੰਗਾ, ਬੜੇ ਨੇਕ ਦਿਲ ਦੇ ਸਨ। ਜਦੋਂ ਵੀ ਉਹਨਾਂ ਦੇ ਘਰ ਦੇ ਵਿੱਚ ਕਿਸੇ ਨੇ ਜਾਣਾ, ਉਹਨਾਂ ਨੇ ਕਦੇ ਵੀ ਚਾਹ ਪਾਣੀ ਪੀਤੇ ਤੋਂ ਬਿਨਾਂ ਆਉਣ ਨਾ ਦੇਣਾ। ਜੇ ਕਿਸੇ ਨੇ ਉਹਨਾਂ ਦੇ ਘਰ ਦੇ ਵਿੱਚ ਪ੍ਰਸ਼ਾਦਾ ਬਣਦੇ ਤੇ ਚਲੇ ਜਾਣਾ, ਤਾਂ ਮਜਾਲ ਸੀ ਕਿ ਮਾਤਾ ਜੀ ਬਿਨਾਂ ਪ੍ਰਸ਼ਾਦਾ ਛਕਿਆਂ ਆਉਣ ਦਿੰਦੇ।
ਭਾਵੇਂ ਅਗਲਾ ਜ਼ੋਰ ਲਾਉਂਦਾ ਕਿ ਨਹੀਂ, ਮੈਂ ਹੁਣੇ ਪ੍ਰਸ਼ਾਦਾ ਛਕ ਕੇ ਆਇਆ ਏ, ਪਰ ਫਿਰ ਵੀ ਮਾਤਾ ਜੀ ਨੇ ਕਹਿਣਾ ਕਿ ਨਹੀਂ, ਸਵਾਦ ਹੀ ਦੇਖ ਲਓ ਸਬਜ਼ੀ ਦਾ, ਇੱਕ ਪ੍ਰਸ਼ਾਦਾ ਛਕ ਲਓ, ਅੱਧਾ ਅੱਧਾ ਛਕ ਲਓ। ਇਸ ਤਰ੍ਹਾਂ ਕਰਕੇ ਨਾ ਉਹਨਾਂ ਨੇ ਇੱਕ ਅੱਧੀ ਰੋਟੀ ਖਵਾ ਹੀ ਦੇਣੀ। ਕਈ ਵਾਰ ਅਸੀਂ ਇਸੇ ਕਰਕੇ ਰੋਟੀ ਦੇ ਟਾਈਮ 'ਤੇ ਉਹਨਾਂ ਦੇ ਘਰ ਜਾਂਦੇ ਹੀ ਨਹੀਂ ਸੀ ਕਿ ਮਾਤਾ ਨੇ ਜ਼ੋਰ ਜ਼ਬਰਦਸਤੀ ਦੇ ਕਰਕੇ ਰੋਟੀ ਖਵਾ ਦੇਣੀ ਆ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਨੋਹਾਂ ਸੀ, ਵੈਸੇ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਬੜੀ ਏਕਤਾ, ਇਤਫਾਕ, ਸਾਰੇ ਰਲ ਮਿਲ ਕੇ ਰਹਿੰਦੇ। ਚਲੋ ਕਦੀ ਮਾੜਾ ਮੋਟਾ ਮਨ ਮੁਟਾਵ ਤਾਂ ਹਰੇਕ ਘਰ ਦੇ ਵਿੱਚ ਹੋ ਜਾਂਦਾ ਏ, ਪਰ ਪਰਿਵਾਰਕ ਪੱਖੋਂ, ਆਰਥਿਕ ਪੱਖੋਂ ਮਾਤਾ ਜੀ ਬੜੇ ਸੁਖੀ ਸਨ, ਕਿਉਂਕਿ ਕਾਰੋਬਾਰ ਵੀ ਚੰਗਾ ਸੀ, ਖੁੱਲ੍ਹਾ ਪੈਸਾ ਉਹਨਾਂ ਦੇ ਘਰ ਦੇ ਵਿੱਚ ਆਉਂਦਾ, ਸਾਰੇ ਪਰਿਵਾਰ ਦੇ ਮੈਂਬਰ ਵੀ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ। ਪਰ ਉਹਨਾਂ ਦੀਆਂ ਨੋਹਾਂ ਮਾਤਾ ਜੀ ਦੇ ਇਸ ਸੁਭਾਅ ਤੋਂ ਕਈ ਵਾਰ ਥੋੜ੍ਹਾ ਜਿਹਾ ਕਾਹਲੀਆਂ ਪੈ ਜਾਂਦੀਆਂ। ਕਈ ਵਾਰ ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਕਿ ਸਾਡੀ ਮਾਤਾ ਦਾ ਇਹ ਸੁਭਾਅ ਬਿਲਕੁਲ ਚੰਗਾ ਨਹੀਂ ਲੱਗਦਾ ਕਿ ਕੋਈ ਵੀ ਘਰ ਦੇ ਵਿੱਚ ਆਉਂਦਾ ਏ, ਉਹਨੂੰ ਜ਼ੋਰ ਜ਼ਬਰਦਸਤੀ ਕਰਕੇ ਰੋਟੀ ਖਵਾਉਣ ਬਿਠਾ ਲੈਂਦੇ ਨੇ। ਜੇ ਕੋਈ ਰਾਹੀ ਪਾਂਧੀ ਕੋਈ ਐਡਰੈਸ ਪੁੱਛਣ ਵੀ ਆਉਂਦਾ ਏ ਨਾ, ਉਹਨੂੰ ਵੀ ਗੱਲੀਂ ਲਾ ਲੈਂਦੇ ਨੇ, ਫਿਰ ਉਹਨੂੰ ਵੀ ਚਾਹ ਪਾਣੀ ਪਿਆ ਕੇ ਹੀ ਭੇਜਦੇ ਨੇ। ਤਾਂ ਇਸ ਕਰਕੇ ਸਾਨੂੰ ਕਈ ਵਾਰ ਮਾਤਾ 'ਤੇ ਬੜਾ ਗੁੱਸਾ ਆਉਂਦਾ ਏ। ਉਹ ਮਾਤਾ ਜੀ ਨੂੰ ਸਾਰੇ ਝਾਈ ਜੀ ਕਹਿੰਦੇ ਹੁੰਦੇ ਸਨ। ਤਾਂ ਕਈ ਵਾਰ ਉਹਨਾਂ ਦੀਆਂ ਨੋਹਾਂ ਨੇ ਇਹ ਗੱਲਾਂ ਕਰਨੀਆਂ, ਕਈ ਵਾਰ ਮਾਤਾ ਜੀ ਨੂੰ ਵੀ ਕਹਿ ਦੇਣਾ ਕਿ ਤੁਸੀਂ ਇੱਦਾਂ ਨਾ ਕਰਿਆ ਕਰੋ ਵੀ ਜੇ ਅਗਲਾ ਨਹੀਂ ਕੁਝ ਖਾਣਾ ਪੀਣਾ ਚਾਹੁੰਦਾ ਤਾਂ ਤੁਸੀਂ ਕਿਉਂ ਜ਼ੋਰ ਜ਼ਬਰਦਸਤੀ ਕਰਦੇ ਹੋ। ਤਾਂ ਮਾਤਾ ਜੀ ਨੇ ਅੱਗੋਂ ਹੱਸ ਕੇ ਇੱਕੋ ਹੀ ਜਵਾਬ ਦੇਣਾ ਕਿ ਬੇਟੇ, ਐਵੇਂ ਨਹੀਂ ਕਹੀਦਾ ਹੁੰਦਾ, ਕੋਈ ਪਤਾ ਨਹੀਂ ਕਿ ਆਪਾਂ ਕਿਹਦੇ ਕਰਮਾਂ ਦਾ ਖਾ ਰਹੇ ਹਾਂ, ਕਿਹਦੇ ਮੂੰਹੋਂ ਨਿਕਲੀ ਹੋਈ ਅਸੀਸ ਸਾਨੂੰ ਇੱਥੋਂ ਤੀਕਰ ਲੈ ਆਈ ਆ। ਕਿਉਂਕਿ ਮਾਤਾ ਜੀ ਦੇ ਪਰਿਵਾਰ ਦਾ ਕੰਮ ਧੰਦਾ, ਕਾਰੋਬਾਰ ਬੜਾ ਸੋਹਣਾ ਚੱਲ ਰਿਹਾ ਸੀ, ਖੁੱਲ੍ਹਾ ਪੈਸਾ ਉਹਨਾਂ ਦੇ ਘਰ ਦੇ ਵਿੱਚ ਸੀ। ਤਾਂ ਮਾਤਾ ਜੀ ਨੇ ਇੱਦਾਂ ਹੀ ਹੱਸ ਕੇ ਟਾਲ ਦੇਣਾ। ਪਰ ਮਾਤਾ ਨੇ ਆਪਣਾ ਇਹ ਸੁਭਾਅ ਕਹਿੰਦੇ ਨਹੀਂ ਛੱਡਿਆ। ਕਦੇ ਵੀ ਘਰ ਆਏ ਜੀ ਨੂੰ ਭੁੱਖਾ ਨਹੀਂ ਜਾਣ ਦੇਣਾ, ਰਾਹੀ ਪਾਂਧੀ ਨੂੰ ਕਦੇ ਵੀ ਚਾਹ ਪਾਣੀ ਪੁੱਛੇ ਤੋਂ ਬਿਨਾਂ ਨਹੀਂ ਜਾਣ ਦੇਣਾ। ਇੱਥੋਂ ਤੀਕਰ ਕਿ ਕੋਈ ਪੰਛੀ ਜਾਨਵਰ ਮਿਲਣਾ ਨਾ, ਉਹਨੂੰ ਵੀ ਕੁਝ ਨਾ ਕੁਝ ਖਾਣ ਪੀਣ ਨੂੰ ਦੇਣਾ, ਭਾਵੇਂ ਕੋਈ ਇੱਕ ਅੱਧਾ ਬਿਸਕੁਟ ਹੀ ਕਿਉਂ ਨਾ ਪਾਉਣ। ਇੰਨੇ ਨੇਕ ਦਿਲ, ਇੰਨੇ ਚੰਗੇ ਸੁਭਾਅ ਦੇ ਮਾਲਕ ਸਨ ਉਹ ਮਾਤਾ ਜੀ। ਮਾਤਾ ਜੀ ਦੇ ਕੋਲ ਬੈਠ ਕੇ ਇੰਨਾ ਕੁਝ ਸਿੱਖਣ ਨੂੰ ਮਿਲਦਾ ਸੀ, ਇੰਨਾ ਗਿਆਨ ਦੇ ਵਿੱਚ ਵਾਧਾ ਹੁੰਦਾ। ਕਈ ਵਾਰ ਸੋਚੀਦਾ ਕਿ ਹੁਣ ਮਾਤਾ ਜੀ ਸਾਡੇ ਕੋਲ ਹੋਣੇ ਚਾਹੀਦੇ ਸਨ, ਹੁਣ ਉਹਨਾਂ ਦੀਆਂ ਬਹੁਤ ਲੋੜਾਂ ਸੀ, ਕਿਉਂਕਿ ਹੁਣ ਉਹ ਮਾਤਾ ਜੀ ਇਸ ਦੁਨੀਆ ਦੇ ਵਿੱਚ ਨਹੀਂ। ਥੋੜ੍ਹਾ ਸਮਾਂ ਹੋਇਆ, ਪਤਾ ਲੱਗਾ ਕਹਿੰਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਨੇ ਤੇ ਕਹਿੰਦੇ ਪਰਿਵਾਰ ਵੀ ਸਭ ਬੇਟੇ ਵੱਖੋ ਵੱਖ ਹੋ ਗਏ ਨੇ। ਸੋ ਨਾ ਇਹ ਘਟਨਾ, ਇਹ ਬਿਰਤਾਂਤ ਆਪ ਜੀ ਦੇ ਨਾਲ ਸਾਂਝਾ ਇਸ ਕਰਕੇ ਕੀਤਾ ਕਿਉਂਕਿ ਸਾਡੇ ਘਰ ਦੇ ਜਿਹੜੇ ਬਜ਼ੁਰਗ ਨੇ ਨਾ, ਉਹ ਸਾਡੇ ਘਰ ਦੀਆਂ ਬਰਕਤਾਂ ਨੇ। ਜੇ ਸਾਡੇ ਘਰ ਦੇ ਵਿੱਚ ਸਾਡਾ ਕੋਈ ਬਜ਼ੁਰਗ ਬੈਠਾ ਹੈ ਤਾਂ ਸਮਝੋ ਇਹ ਸਾਡੇ ਘਰ ਦੀ ਬਰਕਤ ਆ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਇੱਦਾਂ ਹੀ ਬਜ਼ੁਰਗਾਂ ਦਾ ਸੁਭਾਅ ਸੀ ਭਲਾ ਕਰਨਾ, ਕਿਸੇ ਨੂੰ ਦੁਆਵਾਂ ਦੇਣੀਆਂ, ਕਿਸੇ ਤੋਂ ਦੁਆਵਾਂ ਲੈਣੀਆਂ, ਇਹ ਗੱਲਾਂ ਉਹਨਾਂ ਦੇ ਸੁਭਾਅ ਦੇ ਵਿੱਚ ਸ਼ਾਮਲ ਸੀ। ਇਹ ਕਿਸੇ ਦੀ ਰੀਸੋ ਰੀਸ ਜਾਂ ਵੇਖੋ ਵੇਖ ਨਹੀਂ ਸੀ ਕਰਦੇ। ਇਹ ਕੰਮ ਆਪਣੇ ਫਾਇਦੇ ਦੇ ਲਈ ਨਹੀਂ ਸੀ ਕਰਦੇ, ਉਹ ਸਿਰਫ ਅਸੀਸਾਂ ਖੱਟਣ ਦੇ ਲਈ ਕਰਦੇ ਸਨ। ਜਦੋਂ ਆਪਾਂ ਆਪਣੇ ਬਜ਼ੁਰਗਾਂ ਦੇ ਕੋਲ ਬੈਠਦੇ ਹਾਂ ਨਾ, ਤਾਂ ਬਜ਼ੁਰਗ ਇਹ ਗੱਲ ਜ਼ਰੂਰ ਕਹਿੰਦੇ ਹੁੰਦੇ ਨੇ, ਇਹ ਗੱਲਾਂ ਜ਼ਰੂਰ ਸਮਝਾਉਂਦੇ ਨੇ ਕਿ ਭਾਈ ਆਪਣੇ ਘਰ ਦੇ ਵਿੱਚ ਆਏ ਹੋਏ ਕਿਸੇ ਵੀ ਜੀਅ ਨੂੰ ਕਦੇ ਮੱਥੇ ਵੱਟ ਨਾ ਪਾਓ, ਖਾਸ ਕਰਕੇ ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਵੇਲੇ। ਸਾਡੇ ਘਰ ਦੇ ਵਿੱਚ ਆਇਆ ਹੋਇਆ ਜੀ ਕਦੇ ਵੀ ਭੋਜਨ ਪ੍ਰਸ਼ਾਦਾ ਖਾਧੇ ਤੋਂ ਬਿਨਾਂ ਨਹੀਂ ਜਾਣਾ ਚਾਹੀਦਾ। ਘਰ ਆਏ ਜੀ ਦਾ ਮਨੋਂ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਜੋ ਮਨੁੱਖ ਘਰ ਆਏ ਜੀ ਦਾ ਮਨੋਂ ਸਤਿਕਾਰ ਕਰਦੇ ਆ, ਉਹਨਾਂ ਦੇ ਘਰਾਂ ਦੀਆਂ ਬਰਕਤਾਂ ਦੇ ਵਿੱਚ ਹਮੇਸ਼ਾ ਵਾਧਾ ਹੁੰਦਾ ਏ। ਕੋਈ ਲੋੜਵੰਦ ਸਾਡੇ ਘਰ ਦੇ ਵਿੱਚ ਆ ਗਿਆ, ਕੋਈ ਆਂਢੋਂ ਗੁਆਂਢੋਂ, ਕੋਈ ਰਿਸ਼ਤੇਦਾਰ, ਭੈਣ ਭਰਾ, ਹਮੇਸ਼ਾ ਖਿੜੇ ਮੱਥੇ ਸਵੀਕਾਰ ਕਰਨਾ, ਕਦੇ ਵੀ ਮੱਥੇ ਦੇ ਉੱਤੇ ਤਿਉੜੀ ਨਹੀਂ ਪਾਉਣੀ। ਸਗੋਂ ਜੇਕਰ ਕਿਸੇ ਨੂੰ ਪ੍ਰਸ਼ਾਦਾ ਭੋਜਨ ਛਕਾਉਣ ਦਾ ਮੌਕਾ ਮਿਲਦਾ ਹੈ ਨਾ, ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਇਹ ਸੇਵਾ ਸਾਨੂੰ ਘਰ ਬੈਠਿਆਂ ਬੈਠਿਆਂ ਮਿਲ ਗਈ। ਨਹੀਂ ਤਾਂ ਦੇਖੋ ਹੁਣ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ ਜਾਂਦੇ ਹਾਂ ਤਾਂ ਕਿੰਨਾ ਲੋਕ ਚਾਅ ਉਤਸ਼ਾਹ ਦੇ ਨਾਲ ਸੇਵਾ ਕਰਦੇ ਆ। ਕਈ ਲੋਕ ਇਸ ਸੇਵਾ ਨੂੰ ਤਰਸਦੇ ਆ, ਗੁਰੂ ਘਰਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਜਾ ਕੇ ਸੇਵਾ ਕਰਦੇ ਆ। ਪਰ ਆਪ ਸੋਚੋ ਵੀ ਜੇ ਇਹ ਸੇਵਾ ਸਾਨੂੰ ਘਰ ਬੈਠਿਆਂ ਹੀ ਮਿਲੀ ਆ ਤਾਂ ਫਿਰ ਸਾਨੂੰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਏ। ਜੇ ਮਾਲਕ ਨੇ ਸਭ ਕੁਝ ਦਿੱਤਾ ਏ, ਸਾਡੇ ਘਰ ਦੇ ਵਿੱਚ ਰੋਜ਼-ਰੋਜ਼ ਭੋਜਨ ਪ੍ਰਸ਼ਾਦਾ ਬਣ ਰਿਹਾ ਏ, ਸਾਡੇ ਘਰ ਦੇ ਵਿੱਚ ਖਾਣ ਪੀਣ ਵਾਲੀ ਚੀਜ਼ ਦੀ ਕਮੀ ਨਹੀਂ ਆ, ਤਾਂ ਕਦੇ ਵੀ ਕਿਸੇ ਵੀ ਜੀਅ ਨੂੰ ਮੱਥੇ ਤੇ ਤਿਉੜੀ ਪਾ ਕੇ ਨਹੀਂ ਦੇਣੀ ਚਾਹੀਦੀ, ਮਾਲਕ ਦਾ ਸ਼ੁਕਰਾਨਾ ਕਰਕੇ। ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਸਮੇਂ ਆਪਣਾ ਮਨ ਖੁਸ਼ ਰੱਖਣ, ਆਪਣਾ ਮਨ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਕੇ ਰੱਖਣ ਅਤੇ ਘਰ ਆਏ ਜੀ ਦਾ ਸਤਿਕਾਰ ਕਰਨਾ, ਘਰ ਦੇ ਵਿੱਚ ਰਹਿੰਦੇ ਹੋਏ ਜੀਆਂ ਨੂੰ ਵੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਉਣਾ, ਘਰ ਦੇ ਬਜ਼ੁਰਗਾਂ ਦਾ ਸਤਿਕਾਰ ਕਰਨਾ, ਇਹ ਸਾਰੀਆਂ ਗੱਲਾਂ ਘਰ ਦੀ ਬਰਕਤ ਵਧਾਉਣ ਵਾਲੀਆਂ ਨੇ। ਕਿਉਂਕਿ ਕਹਿੰਦੇ ਸਾਡੇ ਘਰ ਦਾ ਅੰਨ ਦਾ ਇੱਕ ਦਾਣਾ ਵੀ ਕਿਤੇ ਜਾਂਦਾ ਹੈ ਨਾ, ਉਹ ਵੀ ਸਾਡੇ ਘਰ ਦੇ ਵਿੱਚ ਕਈ ਗੁਣਾ ਹੋ ਕੇ ਮੁੜਦਾ ਹੈ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਕਦੇ ਵੀ ਕਿਸੇ ਨੂੰ ਕੋਈ ਚਾਹ ਪਾਣੀ ਪ੍ਰਸ਼ਾਦਾ ਛਕਾਉਣ ਵੇਲੇ ਮੱਥੇ ਤੇ ਤਿਉੜੀ ਨਹੀਂ ਰੱਖਣੀ ਚਾਹੀਦੀ। ਇਹ ਕੰਮ ਸੜੂ ਭੁੱਜੂ ਕਰਕੇ ਨਹੀਂ ਕਰਨੇ, ਇਹ ਤਾਂ ਮਾਲਕ ਦੇ ਵੱਲੋਂ ਮਿਲੀ ਹੋਈ ਸੇਵਾ ਸਮਝ ਕੇ ਕਰਨੀ ਹੈ। ਕਿਉਂਕਿ ਜੇਕਰ ਮਾਲਕ ਨੇ ਸਾਡੇ ਘਰ ਦੇ ਅੰਨ ਦੇ ਧਨ ਦੇ ਭੰਡਾਰ ਭਰੇ ਆ ਤਾਂ ਸਾਨੂੰ ਬਣਾਉਂਦਿਆਂ ਹੋਇਆਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਹਾਂ, ਮੰਨਦੇ ਹਾਂ ਕਿ ਕਿਸੇ ਅਣਜਾਣ ਬੰਦੇ ਦੇ ਉੱਤੇ ਵਿਸ਼ਵਾਸ ਕਰਕੇ ਉਹਨੂੰ ਆਪਣੇ ਘਰ ਦੇ ਵਿੱਚ ਬਿਠਾ ਕੇ ਆਪਾਂ ਭੋਜਨ ਪ੍ਰਸ਼ਾਦਾ ਨਹੀਂ ਛਕਾ ਸਕਦੇ, ਪਰ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਕਈ ਵਾਰ ਕੁਝ ਲੋੜਵੰਦ, ਕੁਝ ਫਕੀਰ ਬੰਦੇ ਸਾਡੇ ਗਲੀ ਮੁਹੱਲੇ ਦੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਕਈ ਵਾਰ ਸਾਡੇ ਆਸ-ਪਾਸ ਕੁਝ ਬਜ਼ੁਰਗ ਹੀ ਐਸੇ ਹੁੰਦੇ ਆ ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਸਤਿਕਾਰ ਨਹੀਂ ਹੁੰਦਾ, ਆਪਣੀ ਮਿਹਨਤ ਮਜ਼ਦੂਰੀ ਕਰਕੇ ਖਾ ਰਹੇ ਹੁੰਦੇ ਨੇ। ਤਾਂ ਜੇਕਰ ਆਪਾਂ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣੇ ਆ ਜਾਂ ਫਿਰ ਘਰ ਦੇ ਵਿੱਚ ਆਏ ਹੋਏ ਕਿਸੇ ਜੀਅ ਨੂੰ ਹੀ ਅਸੀਂ ਪੂਰੇ ਪਿਆਰ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਉਣੇ, ਉਹ ਵੀ ਪੁੰਨ ਵਾਲਾ ਕੰਮ ਆ।
ਜਦੋਂ ਕੋਈ ਮਹਿਮਾਨ ਆਉਂਦਾ ਹੈ ਨਾ, ਤਾਂ ਹਮੇਸ਼ਾ ਉਹਦਾ ਖਿੜੇ ਮੱਥੇ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਉਹ ਸਾਡੇ ਘਰ ਦਾ ਭੋਜਨ ਪ੍ਰਸ਼ਾਦਾ ਛਕ ਰਿਹਾ ਹੈ ਤਾਂ ਉਹ ਸਾਡਾ ਨਹੀਂ ਛਕ ਰਿਹਾ, ਮਾਲਕ ਨੇ ਉਹਦੇ ਕਰਮਾਂ ਦੇ ਵਿੱਚ ਲਿਖਿਆ ਸੀ, ਉਹ ਆਪਣੇ ਹੀ ਕਰਮਾਂ ਦਾ ਖਾ ਰਿਹਾ ਹੈ। ਅਤੇ ਇਹ ਕੋਈ ਨਹੀਂ ਪਤਾ ਵੀ ਉਹਦੇ ਕਰਮਾਂ ਦੇ ਪਿੱਛੇ ਹੀ ਸਾਨੂੰ ਇਹ ਮਿਲਿਆ ਹੋਵੇ, ਮਾਲਕ ਨੇ ਸਾਡੇ ਰਾਹੀਂ ਉਹਦੀ ਇਹ ਸੇਵਾ ਕਰਵਾਉਣੀ ਹੋਵੇ। ਤਾਂ ਹਮੇਸ਼ਾ ਭੋਜਨ ਪ੍ਰਸ਼ਾਦਾ ਖੁਸ਼ੀ-ਖੁਸ਼ੀ ਪਕਾਓ, ਵਾਹਿਗੁਰੂ ਜੀ ਦਾ ਨਾਮ ਜਪਦਿਆਂ ਹੋਇਆਂ ਪਕਾਓ ਅਤੇ ਜਦੋਂ ਕਿਸੇ ਨੂੰ ਛਕਾਉਣਾ ਹੈ ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਕੇ ਪੂਰੇ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਈਏ ਤਾਂ ਸਾਡੇ ਘਰ ਦੀਆਂ ਬਰਕਤਾਂ, ਸਾਡੇ ਘਰ ਦੀ ਸੁੱਖ ਸ਼ਾਂਤੀ ਹਮੇਸ਼ਾ ਬਣੀ ਰਹੇਗੀ। ਅਤੇ ਘਰ ਦੀ ਰਸੋਈ ਦੇ ਇਹ 2 ਬਰਤਨ ਭਰ ਕੇ ਰੱਖਣ ਤੋਂ ਭਾਵ ਇਹੀ ਆ ਕਿ ਜਦੋਂ ਵੀ ਸਾਡੇ ਤੋਂ ਕੋਈ ਵੀ ਪਾਣੀ ਮੰਗਦਾ ਹੈ, ਭੋਜਨ ਪ੍ਰਸ਼ਾਦਾ ਮੰਗਦਾ ਹੈ, ਤਾਂ ਅਸੀਂ ਇਹ ਸੇਵਾ ਕਰਨ ਦੇ ਲਈ ਤਿਆਰ ਬਰ ਤਿਆਰ ਰਹੀਏ।